ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਵੱਡਾ ਪਣਾ ਹੁੰਦਾ ਜਿਹੜਾ ਆਪਣਾ 1.5 ਮੀਟਰ ਦਾ, ਉਹਦੇ ਵਿੱਚੋਂ ਆਪਾਂ ਨੇ ਜਿਹੜੀ ਸਟ੍ਰੇਟ ਸਲਵਾਰ ਹੈ ਉਹ ਕੱਟਦੇ ਹਾਂ। ਤੁਹਾਨੂੰ ਦੱਸਦੇ ਹਾਂ ਵੀ ਹਨਾ ਜਿਹੜਾ ਆਪਣਾ ਆਮ ਪਣਾ ਹੁੰਦਾ ਵੱਡਾ, ਉਹ ਤਾਂ ਬਸ 42 ਇੰਚ ਹੁੰਦਾ, 43 44 ਇੰਚ ਹੁੰਦਾ ਹਨਾ, ਉਹਦੀ ਆਪਾਂ ਸਟ੍ਰੇਟ ਸਲਵਾਰ ਕੱਟਦੇ ਹਾਂ। ਤੇ ਇਹ ਹੈ ਜਿਹੜਾ ਇਹ ਵੱਡਾ ਪਣਾ, ਇਹਦੇ ਵਿੱਚੋਂ ਕਿਸ ਤਰ੍ਹਾਂ ਸਟ੍ਰੇਟ ਸਲਵਾਰ ਕੱਟਣੀ ਆ, ਦੇਖੋ ਮੈਂਨੇ ਡਬਲ ਕਰਕੇ ਰੱਖਿਆ ਹੋਇਆ ਇਹ। ਇਹਦਾ ਪਣਾ ਜਿਹੜਾ ਹੁੰਦਾ ਇਹ ਹੁੰਦਾ ਜੀ, ਇਹ 31 ਇੰਚ ਦੂਹਰਾ ਹੈਗਾ, ਲਾ ਲਓ ਵੀ 62 ਇੰਚ ਦਾ ਹੁੰਦਾ ਹੈਗਾ। ਇਹ 1.5 ਮੀਟਰ ਤੋਂ ਵੀ 1-2 ਪੁਆਇੰਟ ਉੱਪਰ ਪਣਾ ਹੈਗਾ ਇਹਦਾ ਕੱਪੜੇ ਦਾ, ਜਿਹ 'ਚੋਂ ਆਪਾਂ ਸਟ੍ਰੇਟ ਸਲਵਾਰ ਕੱਟਣੀ ਹੈ। ਇੱਕ ਹਾਂਜੀ ਤੁਹਾਡੇ ਹਨਾ ਬਹੁਤ ਸਾਰੇ ਜਿਹੜੇ ਸਵਾਲ ਨੇ, ਮੈਂ ਉਹਨਾਂ ਦਾ ਵੀ ਜਵਾਬ ਦੇਣਾ ਸੀ ਵੀ ਜਿਵੇਂ ਤੁਸੀਂ ਹਨਾ ਵੀ ਮੈਂ ਹਿੱਪ ਦੇ ਹਿਸਾਬ ਨਾਲ ਦੋ ਵੀਡੀਓ ਪਾਈਆਂ ਸੀਗੀਆਂ ਵੀ ਇੰਨੀ ਹਿੱਪ ਦੇ ਲਈ ਜਿਹੜੀ ਸਟ੍ਰੇਟ ਸਲਵਾਰ ਹੈ ਉਹ ਐਵੇਂ ਕੱਟਦੇ ਆ। ਤੇ ਤੁਸੀਂ ਪੁੱਛਦੇ ਸੀ ਵੀ ਜਿਹੜੀ ਸਟ੍ਰੇਟ ਸਲਵਾਰ ਦਾ ਵੀ ਮਤਲਬ ਕਿ ਹਨਾ ਕੱਟਣ ਦਾ ਕੀ ਢੰਗ ਹੈਗਾ। ਇਹਦਾ ਢੰਗ ਹੁੰਦਾ ਜੀ ਆਪਾਂ ਨੂੰ ਸਾਰਾ ਹਿੱਪ, ਜਿੰਨੀ ਆਪਣੀ ਹਿੱਪ ਹੁੰਦੀ ਹੈ ਤੁਸੀਂ ਉਦੋਂ ਡਬਲ ਜਿਹੜਾ ਆਪਣੀ ਸਲਵਾਰ ਦਾ ਫੇਰ ਹੈ ਉਹ ਕਰਨਾ ਹੈਗਾ। ਇਹਦਾ ਸਿੱਧਾ ਜਿਹਾ ਹਿਸਾਬ ਹੈ ਵੀ ਆਪਣੀ ਜਿੰਨੀ ਹਿੱਪ ਤਿਆਰ ਹੁੰਦੀ ਹੈ, ਜੇ ਤੁਹਾਡੀ ਹਿੱਪ 20 ਤਿਆਰ ਹੈ ਤਾਂ ਤੁਹਾਡਾ ਜਿਹੜਾ ਉਹਦਾ ਉਹਨੂੰ ਮੋੜ ਕੇ ਆਪਾਂ ਸਟ੍ਰੇਟ ਸਲਵਾਰ ਨੂੰ ਕੱਟਦੇ ਹਾਂ ਤਾਂ ਉਹ 40 ਇੰਚ ਹੋਣਾ ਚਾਹੀਦਾ, ਉਦੋਂ ਘੱਟ ਨਹੀਂ ਹੋਣਾ ਚਾਹੀਦਾ। ਇੱਕ ਅੱਧਾ ਇੰਚ ਵੱਧ ਹੋਣਾ ਚਾਹੀਦਾ ਹਿੱਪ ਤੋਂ, ਘੱਟ ਨਹੀਂ ਹੋਣਾ ਚਾਹੀਦਾ। ਤੁਸੀਂ ਜਿਸ ਦੀ ਵੀ ਸਟ੍ਰੇਟ ਸਲਵਾਰ ਬਣਾਉਣੀ ਹੈ, ਜਿੰਨੀ ਉਹਦੀ ਹਿੱਪ ਹੁੰਦੀ ਹੈ ਉਦੋਂ ਡਬਲ ਆਪਣਾ ਜਿਹੜਾ ਘੇਰ ਹੈ ਹੋਣਾ ਚਾਹੀਦਾ। ਜੇ 21 ਇੰਚ ਹਿੱਪ ਹੈ ਤਾਂ ਆਪਣਾ ਜਿਹੜਾ ਸਾਰਾ ਘੇਰ ਹੈ ਸਲਵਾਰ ਦਾ ਇਸ ਤਰ੍ਹਾਂ ਖੋਲ੍ਹ ਕੇ ਦੋਵੇਂ ਪਾਸਿਆਂ ਦਾ, ਤਾਂ ਉਹ 42 ਇੰਚ ਹੋਣਾ ਚਾਹੀਦਾ। 1-2 ਇੰਚ ਪਲੱਸ ਹੋਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਫਿਰ ਜਿਹੜੀ ਆਪਣੀ ਮੂਹਰਲੀ ਕਰੀਜ਼ ਹੈ ਉਹ ਪੈਰ ਨੂੰ ਬਿਲਕੁਲ ਸਿੱਧੀ ਨਹੀਂ ਆਉਂਦੀ ਹੈਗੀ। ਤੁਸੀਂ ਜਿਸ ਦਾ ਵੀ ਨਾਪ ਲੈਣਾ, ਜਿਸ ਦੀ ਵੀ ਸਲਵਾਰ ਕੱਟਣੀ ਆ। ਬਾਕੀ ਤੁਸੀਂ ਹਨਾ ਇਹ ਵੀ ਜ਼ਿਆਦਾ ਪੁੱਛਦੇ ਹੁੰਦੇ ਹੋ ਵੀ ਜਿਹੜੀ ਭਾਰੀ ਨਾਪ ਦੀ ਸਟ੍ਰੇਟ ਸਲਵਾਰ ਹੈ ਵੀ ਫਿਰ ਉਹ ਕਿਸ ਤਰ੍ਹਾਂ ਬਣਦੀ ਹੈ। ਜਿਹੜੀ ਭਾਰੀ ਨਾਪ ਦੀ ਸਟ੍ਰੇਟ ਸਲਵਾਰ ਹੈ ਉਹ ਜਦੋਂ ਆਪਾਂ ਟੇਢੀ ਕਾਟ ਪਾ ਕੇ ਆਪਣਾ ਕੱਪੜਾ ਨਿਕਲਦਾ ਉਹਦੇ ਆਪਣੇ ਆਸਣ ਪਾਉਣੇ ਪੈਂਦੇ ਨੇ ਜੀ। ਇਹ ਮੈਂ ਵੀਡੀਓ ਪਾਈ ਵੀ ਹੋਈ ਆ ਆਸਣ ਪਾ ਕੇ। ਤੁਸੀਂ ਜਿਹੜੀ ਉਹਦੀ ਜਦੋਂ ਕਟਾਈ ਕਰਨੀ ਹੈ ਸਲਵਾਰ ਦੀ ਝੋਲੀ ਹੈ ਜਿਹੜੀ ਆਪਾਂ ਆਮ 10 ਇੰਚ ਹੁੰਦਾ ਜੀ ਨਾਪ, ਆਪਾਂ ਉਹਦੀ ਝੋਲੀ 16 ਇੰਚ ਰੱਖਣੀ ਆ। 16 ਇੰਚ ਝੋਲੀ ਰੱਖ ਕੇ ਫਿਰ ਆਪਾਂ ਉਹਦੇ ਵਿੱਚ ਆਸਣ ਪਾ ਕੇ ਆਪਣੇ ਆਸਣਾਂ ਤੋਂ 10 ਇੰਚ ਝੋਲੀ ਪਾਉਣੀ ਹੈ। ਮੈਂ ਜਿਹੜੀ ਇਹ ਸਲਵਾਰ ਹੈ ਨਾ ਕੱਟ ਰਹੀ ਆਂਗੀ, ਮੈਂ ਇਹਦੇ ਵਿੱਚ ਤੁਹਾਨੂੰ ਵੈਸੇ ਦੱਸ ਦੂੰਗੀ ਵੀ ਇੱਥੋਂ ਐਵੇਂ ਆਸਣ ਪੈਂਦੇ ਹੁੰਦੇ ਨੇ। ਵੈਸੇ ਮੇਰੀ ਇੱਕ ਵੀਡੀਓ ਪਾਈ ਵੀ ਹੋਈ ਹੈ ਆਸਣ ਪਾ ਕੇ। ਉਹ ਆਮ ਹਿਸਾਬ ਕਿਤਾਬ ਤੁਸੀਂ ਪੁੱਛਦੇ ਹੁੰਦੇ ਹੋ ਵੀ ਕਿਹਦੇ ਨਾਪ ਲਈ ਕਿੰਨਾ ਫੇਰ ਚਾਹੀਦਾ, ਉਹ ਬਸ ਹਿੱਪ ਦਾ ਹੀ ਹਿਸਾਬ ਰੱਖਿਆ ਕਰੋ ਜੀ। ਜਿਹਦੀ ਜਿੰਨੀ ਹਿੱਪ ਹੁੰਦੀ ਹੈ ਉਦੋਂ ਡਬਲ ਉਹਦਾ ਘੇਰ ਹੋਣਾ ਚਾਹੀਦਾ, 1-2 ਇੰਚ ਜ਼ਿਆਦਾ ਹੋਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਘੱਟ ਹੋਣ ਦਾ ਬਸ ਇੱਕੋ ਆਪਾਂ ਨੂੰ ਵੀ ਮਤਲਬ ਕਿ ਉਹਦਾ ਇਹ ਹੈਗਾ ਵੀ ਜਿਹੜੀ ਕਰੀਜ਼ ਆ ਉਹ ਸਾਹਮਣੇ ਨਹੀਂ ਆਉਂਦੀ ਪੈਰ ਤੇ।
ਫਿਰ ਇੱਕ ਤੁਹਾਡੇ ਬਹੁਤ ਕਮੈਂਟ ਇਹ ਵੀ ਆਉਂਦੇ ਨੇ ਵੀ ਹਨਾ ਵੀ ਜੇ ਫੱਟੀ ਕੋਲ ਆਪਣੇ ਹੁਣ ਵੀ ਫੱਟੀ ਨਾਲ ਕਾਟ ਪਾਉਣੇ ਆਪਾਂ ਸਟ੍ਰੇਟ ਸਲਵਾਰ ਦੀ, ਕੋਈ ਗੱਲ ਨਹੀਂ, ਜੇ ਫੱਟੀ ਨਹੀਂ ਹੁੰਦੀ ਤੁਸੀਂ ਇੰਚੀ ਟੇਪ ਨਾਲ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਮੈਂ ਤੁਹਾਨੂੰ ਹੁਣ ਇਹਦੇ ਵਿੱਚ ਦੱਸੂੰਗੀ ਵੀ ਇੰਚੀ ਟੇਪ ਨਾਲ ਨਿਸ਼ਾਨੀ ਲਾ ਕੇ ਤੁਸੀਂ ਥੋੜ੍ਹੀ ਜਿਹੀ ਆਪਣੇ ਹੱਥ ਦੇ ਹਿਸਾਬ ਨਾਲ ਗਲਾਈ ਕਿੱਥੇ ਦੇਣੀ ਹੈਗੀ। ਮੈਂ ਹੁਣ ਇਹ ਜਿਹੜੀ ਸਲਵਾਰ ਹੈ ਇਹਦੀ ਜਿਹੜੀ ਹਿੱਪ ਤਿਆਰ ਹੈਗੀ ਉਹ 21 ਹਿੱਪ ਤਿਆਰ ਹੈਗੀ। ਇਹਦੀ 21 ਹਿੱਪ ਤਿਆਰ ਹੈ, ਜਿਹਦਾ ਮੈਂ ਇਹ ਨਾਪ ਕੱਟ ਰਹੀ ਹਾਂ। ਇਹਦੇ ਲਈ ਮੈਨੂੰ ਘੇਰ 42 ਇੰਚ ਤਾਂ ਚਾਹੀਦਾ ਹੀ ਚਾਹੀਦਾ, ਲੇਕਿਨ ਮੈਂ 1-2 ਇੰਚ ਇਹ 'ਚੋਂ ਪਲੱਸ ਰੱਖ ਕੇ ਮੈਂ 44 ਇੰਚ ਘੇਰ ਹੈ ਜਿਹੜਾ ਇਹਦਾ ਸਲਵਾਰ ਦਾ ਬਣਾਉਂਗੀ। ਬਾਕੀ ਮੈਂ ਜਿਹੜਾ ਇਹਦਾ ਕੱਪੜਾ ਹੈ ਉਹ ਉਤਾਰ ਦੂੰਗੀ। ਆਹ ਦੇਖੋ, ਲੇਕਿਨ ਜੇ ਤੁਸੀਂ ਹਨਾ ਕੋਈ ਜ਼ਿਆਦਾ ਭਾਰੇ ਬੰਦੇ ਦੀ ਸਟ੍ਰੇਟ ਸਲਵਾਰ ਬਣਾਉਣੀ ਹੁੰਦੀ ਹੈ, ਤੁਸੀਂ ਆਸਣ ਨਹੀਂ ਪਾਉਣੇ, ਤਾਂ ਹੋ ਸਕਦਾ ਹੈ ਨਾ ਜਿੰਨਾ ਕੁ ਵੀ ਤੁਸੀਂ ਜਿਹੜਾ ਉਹਦਾ ਕੱਪੜਾ ਸਲਵਾਰ ਦਾ ਵੱਡੇ ਪਣੇ ਦਾ ਲੈ ਲਿਆ ਕਰੋ। ਜਿਸ ਤਰ੍ਹਾਂ ਇਹ ਕੱਪੜਾ ਹੈ, ਇਹਦੇ ਵਿੱਚੋਂ ਤੁਸੀਂ ਕਿੰਨੀ ਵੀ ਮਰਜ਼ੀ ਹਿੱਪ ਤੱਕ ਦੀ ਸਲਵਾਰ ਹੈ ਜਿਹੜੀ ਰੈਡੀ ਕਰ ਸਕਦੇ ਹੋ, ਕੋਈ ਆਸਣ ਪਾਉਣ ਦੀ ਲੋੜ ਨਹੀਂ ਤੁਹਾਨੂੰ। ਇਹ ਦੇਖੋ, ਇਹਦਾ ਪਣਾ ਤਾਂ ਹੈਗਾ ਜੀ 30 ਇੰਚ ਪਣਾ ਹੈਗਾ। ਮੈਂ ਲੈਣਾ ਇਹਦੇ ਵਿੱਚੋਂ 44 ਇੰਚ, ਮੈਨੇ 22 ਇੰਚ ਕੱਪੜਾ ਲੈਣਾ। ਮੇਰਾ ਜਿਹੜਾ ਆਹ ਇੰਨਾ ਕੱਪੜਾ ਇਹ ਵਾਧੂ ਹੈ, ਮੈਂ ਇਹਨੂੰ ਇੱਕ ਸਾਈਡ ਤੇ ਕੱਢ ਦਿੰਦੀ ਹਾਂ ਕੱਪੜੇ ਨੂੰ। ਮੈਂ 22 ਇੰਚ ਕੱਪੜਾ ਹੀ ਦੂਹਰਾ ਕਰੂੰਗੀ। ਹਾਂਜੀ, ਆ ਮੈਂ ਜਿਹੜਾ ਇੱਕ ਪਾਸੇ ਹੈ ਨਾ ਜਿਹੜਾ ਜ਼ਿਆਦਾ ਕੱਪੜਾ ਸੀ ਮੈਂ ਉਹ ਇੱਕ ਸਾਈਡ ਤੇ ਕੱਢਤਾ ਤੇ ਮੈਂ ਆਪਣਾ ਜਿਹੜਾ ਇਹ 21 ਹਿੱਪ ਲਈ ਬਣਾ ਰਹੀ ਹਾਂ, ਮੈਂ ਉਹਦਾ ਇਹ ਜਿਹੜਾ ਘੇਰ ਹੈ ਮੈਂ 22 ਇੰਚ ਲਿਆ। 21 ਦੂਣਾ 42, ਮੈਂ 44 ਇੰਚ ਕਿਹਾ। ਮੈਂ ਤੁਹਾਨੂੰ ਵੀ ਦੱਸਿਆ ਵੀ ਤੁਸੀਂ 1-2 ਇੰਚ ਜ਼ਿਆਦਾ ਲੈਣਾ ਆਪਣੀ ਹਿੱਪ ਦੇ ਹਿਸਾਬ ਨਾਲ। ਤੇ ਹੁਣ ਆਪਾਂ ਇਹਦੇ ਵਿੱਚੋਂ ਕਟਿੰਗ ਕਰਾਂਗੇ। ਦੇਖੋ, ਇਹਦੀ ਜਿਹੜੀ ਲੰਬਾਈ ਹੈ ਜੀ ਹਨਾ, ਆਪਾਂ ਇਹਦੇ ਵਿੱਚ ਮੂਹਰੀਆਂ ਨੂੰ ਜਿਹੜਾ ਕੱਪੜਾ ਹੈ ਉਹ ਵਿੱਚੋਂ ਹੀ ਫੋਲਡ ਕਰਾਂਗੇ, ਅਲੱਗ ਨਹੀਂ ਰੱਖਦੇ। ਇਹਦੀ ਮੇਰੀ ਲੰਬਾਈ ਜਿਹੜੀ 29 ਇੰਚ ਤਿਆਰ ਹੈਗੀ ਸਲਵਾਰ ਦੀ।
ਹਾਂਜੀ, ਦੇਖੋ ਇਹਦੀ ਜਿਹੜੀ ਲੈਂਥ ਸੀਗੀ ਉਹ 29 ਤਿਆਰ ਸੀ। ਆਪਾਂ ਨੇ ਸਲਵਾਰ ਦੀ ਬਿਨਾਂ ਬੈਲਟ ਤੋਂ 29 ਤਿਆਰ ਕਰਨੀ ਹੈ। 29 ਦੇ ਵਿੱਚ ਤੁਸੀਂ ਜਿੰਨੇ ਇੰਚ ਦੀ ਮੂਹਰੀ ਪਾਉਣੀ ਹੈ, ਹਨਾ, ਬੁਕਰਮ, ਜੇ ਤਾਂ ਤੁਸੀਂ 2 ਇੰਚ ਬੁਕਰਮ ਪਾਉਣੀ ਹੈ, ਅੱਧਾ ਇੰਚ ਉਹਦੇ ਬੁਕਰਮ ਦੇ ਉੱਪਰ ਆਪਾਂ ਫੋਲਡ ਕਰਾਂਗੇ, 2.5 ਇੰਚ ਜ਼ਿਆਦਾ ਰੱਖ ਲਿਓ। ਜੇ ਤੁਸੀਂ 1.5 ਇੰਚ ਦੀ ਬੁਕਰਮ ਪਾਉਣੀ ਹੈ ਤਾਂ ਤੁਸੀਂ 2 ਇੰਚ ਜ਼ਿਆਦਾ ਰੱਖ ਲਿਓ। ਦੇਖੋ, 2 ਇੰਚ ਤਾਂ ਜਿੰਨੀ ਤੁਸੀਂ ਮੂਹਰੀ ਹੈ ਐਡ ਕਰਨੀ ਆ, ਉਹ ਪਲੱਸ ਰੱਖਣੀ ਹੈ, ਤੇ ਉਹਦੇ ਵਿੱਚ 2.5 ਇੰਚ ਦੀ ਆਪਾਂ ਹਨਾ ਜਿਹੜੀ ਕਾਟ ਹੈ ਪਾਉਣੇ ਹੁੰਦੇ ਆ, 2 ਤੇ 2.5 ਇੰਚ ਦੇ ਵਿਚਾਲੇ ਪਾ ਸਕਦੇ ਹੋ। ਉਹ ਆਪਾਂ ਇੱਧਰੋਂ ਇਸ ਤਰ੍ਹਾਂ ਡਾਊਨ ਕਰਾਂਗੇ ਮੂਹਰਲੀ ਸਾਈਡ, ਤਾਂ ਕਿ ਜਿਹੜੀ ਆਪਣੀ ਸਲਵਾਰ ਉਹ। ਹਾਂਜੀ, ਜਿੰਨੀ ਆਪਣੀ ਹਨਾ ਲੈਂਥ ਤਿਆਰ ਹੈਗੀ, ਤੁਸੀਂ ਉੱਪਰੋਂ 2 ਇੰਚ ਛੱਡ ਕੇ 2 ਔਰ 2.5, ਦੋ ਤਰ੍ਹਾਂ ਦੀ ਕਾਟ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। 2 ਇੰਚ ਵੀ ਸਹੀ ਆ ਜਾਂਦੀ ਹੈ, 2.5 ਇੰਚ, ਮੈਂ 2 ਇੰਚ ਛੱਡਿਆ। ਉਦੋਂ ਬਾਅਦ ਮੇਰੀ ਲੈਂਥ ਹੈ ਜਿਹੜੀ 29 ਤਿਆਰ ਹੈ, ਉਹਦੇ ਲਈ ਮੈਂ 29.5 ਰੱਖਿਆ। ਇਹ ਅੱਧਾ ਇੰਚ ਸਿਰਫ ਮੈਂ ਉੱਪਰ ਜਿਹੜਾ ਬਲਾਂ ਦਾ ਆਊਗਾ ਉਹ ਰੱਖਿਆ। ਉਦੋਂ ਬਾਅਦ ਮੈਂ ਦੇਖੋ ਜੀ 2 ਇੰਚ ਆਪਣੀ ਮੂਹਰੀ ਦਾ ਰੱਖਿਆ। ਠੀਕ ਹੈ, ਇਸ ਤਰ੍ਹਾਂ ਹੀ ਤੁਸੀਂ ਇੱਧਰ ਨਿਸ਼ਾਨੀਆਂ ਲਾ ਕੇ ਇਹ ਜਿਹੜੀਆਂ ਨਿਸ਼ਾਨੀਆਂ ਨੇ ਇਹਨਾਂ ਨੂੰ ਮਿਲਾ ਦਿਓ। ਫਿਰ ਆਪਾਂ ਨੇ ਜਿਹੜੀ ਪਹਿਲੀ ਆਪਣੀ ਇਹ ਰੱਖੀ ਸੀ, ਇਹਦੇ ਉੱਤੋਂ ਤੁਸੀਂ ਮੂਹਰੀ ਰੱਖਣੀ ਹੈ। ਜਿੰਨੀ ਤੁਹਾਡੀ ਮੂਹਰੀ ਤਿਆਰ ਹੈ, ਬਸ ਇਹ ਤਾਂ ਤੁਸੀਂ ਅੱਧਾ ਇੰਚ ਹੀ ਵੱਧ ਰੱਖ ਸਕਦੇ ਹੋ। ਮੈਂ 8 ਇੰਚ ਮੂਹਰੀ ਤਿਆਰ ਕਰਨੀ ਹੈ, ਮੈਂ 8.5 ਇੰਚ ਰੱਖੀ ਹੈ। ਤੇ ਜਿਹੜੀ ਆਪਣੇ ਆਹ ਦੂਸਰੀ ਨਿਸ਼ਾਨੀ ਲਾਈ ਤੀ ਮੂਹਰੀ ਦੀ, ਇਹਦੇ ਵਿੱਚ ਤੁਸੀਂ 1.5 ਇੰਚ ਪਲੱਸ ਕਰ ਦੇਣਾ। 8.5 ਦੇ ਵਿੱਚ ਤੁਸੀਂ 1 ਇੰਚ ਪਲੱਸ ਕਰ ਦੇਣਾ, 9.5। ਇਹ ਤੁਸੀਂ ਜਿਹੜੀ ਆਹ ਨਿਸ਼ਾਨੀ ਹੈ, ਇਹ ਤੋਂ ਇਸ ਤਰ੍ਹਾਂ ਇਹਨੂੰ ਟੇਢਾ ਮਿਲਾ ਦੇਣਾ। ਇਹ ਮੈਂ ਤੁਹਾਨੂੰ ਕੱਟ ਕੇ ਦੱਸਦੀ ਹਾਂ ਵੀ ਕਿਸ ਤਰ੍ਹਾਂ ਸਹੀ ਆਊਗੀ। ਕੋਈ ਗੱਲ ਨਹੀਂ, ਆ ਵੱਧ ਨਾ ਮੂਹਰੀ ਦਾ ਇੱਥੇ ਹੀ ਆਊ ਜਿੱਥੇ ਮੈਂ ਕੱਟ ਰਹੀ ਹਾਂ।
ਆ ਦੇਖੋ, ਜਿਹੜਾ ਆਪਾਂ ਇਹ ਵੱਧ ਕੱਟਿਆ ਤੀ, ਜਦੋਂ ਆਪਾਂ ਹਨਾ ਇਹਦੇ ਵਿੱਚ ਬੁਕਰਮ ਲਾ ਕੇ ਫੋਲਡ ਕਰਾਂਗੇ, ਇਹ ਇਸ ਤਰ੍ਹਾਂ ਆ ਜਾਊ। ਦੇਖੋ, ਇਹ ਤੁਸੀਂ ਮੋੜ ਕੇ ਵੀ ਕੱਟ ਸਕਦੇ ਹੋ। ਤੁਸੀਂ ਜਿੰਨਾ ਮੂਹਰੀ ਰੱਖਿਆ ਉਹਨੂੰ ਉੱਤੇ ਫੋਲਡ ਕਰਕੇ ਤੁਸੀਂ ਆਪਣੀ ਮੂਹਰੀ ਰੱਖ ਕੇ ਕਾਟ ਪਾ ਸਕਦੇ ਹੋ। ਲੇਕਿਨ ਜੇ ਤੁਸੀਂ ਇਸ ਤਰ੍ਹਾਂ ਕੱਟਣਾ ਹੈ, ਜਿੰਨੀ ਉਰੋਂ ਮੂਹਰੀ ਰੱਖੀ ਹੈਗੀ ਤੁਸੀਂ ਉਹਦੇ 'ਚ 1 ਇੰਚ ਪਲੱਸ ਕਰ ਦਿਓ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਮੋੜ ਕੇ ਜਦੋਂ ਆਪਣੀ ਮੂਹਰੀ ਬਣੂ, ਆ ਜਿਹੜੀ ਟੇਢੀ ਕਾਟ ਹੈ ਇਹਦੇ ਨਾਲ ਲੱਗ ਜੂ। ਇਸੇ ਤਰ੍ਹਾਂ ਹੀ ਹਨਾ ਇਹਨੂੰ ਆਪਾਂ ਰੱਖ ਕੇ ਜਿਹੜਾ ਆਪਣਾ ਦੂਸਰਾ ਪੌਂਚਾ ਉਹ ਕੱਟ ਲੈਂਦੇ ਆ। ਆਹ ਆਪਾਂ ਕਾਟ ਪਾਈ ਸੀ ਜੀ, ਦੇਖੋ। ਇਹ ਕਾਟ ਤੁਸੀਂ ਉਰੋਂ ਨੁੱਕਰ ਤੋਂ ਨਹੀਂ ਪਾਉਣੀ ਬਿਲਕੁਲ ਵੀ। ਇਹ ਤੁਸੀਂ ਉਰੋਂ ਜੇ ਇਹਨੂੰ ਬਸ ਇੰਨਾ ਕੁ ਆਹ ਕਰਕੇ, ਇਹ ਤੋਂ ਬਾਅਦ ਬਸ ਤੁਸੀਂ ਇਹਨੂੰ ਰੇਬ ਜਿਹਾ ਕਰਨਾ। ਹਾਂਜੀ, ਇਹ ਜਿਹੜੀ ਹੈ ਨਾ ਵੱਡੇ ਪਣੇ ਦੇ ਕੱਪੜੇ ਚੋਂ ਆਪਾਂ ਨੇ ਸਲਵਾਰ ਕੱਟੀ ਹੈ, ਸਟ੍ਰੇਟ ਸਲਵਾਰ, ਉਹਦੀ ਕਟਿੰਗ ਹੋ ਗਈ। ਇਹਦੀ ਜਿਹੜੀ ਸਟਿਚਿੰਗ ਦੀ ਵੀਡੀਓ ਆ ਉਹ ਮੈਂ ਸੈਕੰਡ ਪਾਰਟ ਦੇ ਵਿੱਚ ਪਾਉਂਗੀ, ਕਿਉਂਕਿ ਜੇ ਮੈਂ ਇੱਕੇ ਉਹਦੇ ਵਿੱਚ ਪਾਤੀ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਇਹਦੀ ਮੈਂ ਤੁਸੀਂ ਕਿਹਾ ਤੀ ਵੀ ਇਹਦੀ ਜਿਹੜੀ ਸਟਿਚਿੰਗ ਹੈ, ਇਹਦੇ ਬਲ ਨੇ ਉਹ ਕਿਸ ਤਰ੍ਹਾਂ ਪੈਂਦੇ ਨੇ, ਉਹ ਮੈਂ ਤੁਹਾਨੂੰ ਦੂਸਰੀ ਵੀਡੀਓ 'ਤੇ ਦੂਸਰੇ ਪਾਰਟ ਦੇ ਵਿੱਚ ਦੱਸੂਗੀ, ਸਟ੍ਰੇਟ ਸਲਵਾਰ ਦੇ ਬਲ ਆਪਾਂ ਕਿਸ ਤਰ੍ਹਾਂ ਪਾਉਣੇ ਨੇ। ਅੱਜ ਦੀ ਮੇਰੀ ਜਿਹੜੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਬਹੁਤ ਕਮੈਂਟ ਆਉਂਦੇ ਤੇ ਹਨਾ, ਕਮੈਂਟਾਂ ਵਿੱਚ ਮੈਂ ਇੰਨਾ ਤੁਹਾਨੂੰ ਸਮਝਾ ਨਹੀਂ ਸਕਦੀ ਹੈਗੀ। ਕੋਈ ਕਹਿੰਦਾ ਸੀ ਵੀ ਭਾਰੀ ਨਾਪ ਦੀ ਸਲਵਾਰ ਹੈ ਨਾ ਜਿਹੜੀ, ਉਹ ਕਿਵੇਂ ਬਣਦੀ ਹੈ। ਕੋਈ ਕਿਵੇਂ ਕਹਿੰਦਾ ਸੀਗਾ ਵੀ ਜਿਹੜੀ ਇਹਦੀ ਆਪਾਂ ਹਿੱਪ ਵੀ ਕਿਸ ਹਿਸਾਬ ਨਾਲ ਸਟ੍ਰੇਟ ਸਲਵਾਰ ਰੱਖ ਸਕਦੇ ਹਾਂ, ਇਹਦਾ ਜਿਹੜਾ ਆਪਾਂ ਨੇ ਪਣਾ ਹਨਾ, ਇਹ ਵੀ ਜਿਹੜਾ ਇਹਦਾ ਘੇਰ ਹੈ ਉਹ ਕਿੰਨਾ ਰੱਖ ਸਕਦੇ ਹਾਂ। ਉਹ ਅੱਜ ਤੁਹਾਡੇ ਜਿਹੜੇ ਸਾਰੇ ਹਨਾ ਸਵਾਲਾਂ ਦੇ ਜਵਾਬ ਨੇ ਤੁਹਾਨੂੰ ਇਸ ਵੀਡੀਓ 'ਚ ਮਿਲ ਗਏ ਹੋਣੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।